ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਆ ਆਪਾਂ, ਕੱਪੜਾ ਲੈ ਕੇ ਆਏ ਆ ਜੀ ਰਾਮ ਟੈਕਸ ਬ੍ਰਾਂਡ ਦੇ ਤੇ ਲੈ ਕੇ ਆਏ ਆ ਬਿਲਕੁਲ ਪਾਰਟੀ ਵੇਅਰ, ਜਿਹੜਾ ਕਿ ਹੁਣ ਜਿੱਦਾਂ ਆਪਣੇ ਬਿਲਕੁਲ ਰੈਡੀ ਆ ਪਾਰਟੀ ਦੇ ਲਈ, ਫੰਕਸ਼ਨ ਦੇ ਲਈ ਹਨਾ, ਤੇ ਫੈਸਟੀਵਲਸ ਦੇ ਲਈ, ਉਹ ਸਾਰਾ ਕੁਝ ਰੈਡੀ ਹੈ। ਇਸੇ ਕਰਕੇ ਉਸੇ ਹਿਸਾਬ ਨਾਲ ਇਹਨਾਂ ਨੇ ਲਾਂਚ ਕਰੀ ਹੈ ਰਾਮ ਟੈਕਸ ਨੇ ਬਹੁਤ ਪਿਆਰੀ ਜੀ ਕੈਟਲੌਗ। ਪਿਓਰ ਜੋਰਜੱਟ ਔਰਗੈਂਜਾ ਫੈਬਰਿਕ ਹੁੰਦਾ ਆ, ਜਿਹਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਂਦੀ ਆ, ਉਹੀ ਫੈਬਰਿਕ ਆ। ਬਹੁਤ ਅੱਛੀ ਜੀ ਕੈਟਲੌਗ ਗਰਲਿਸ਼ ਲੁੱਕ ਚ ਲਾਂਚ ਕਰੀ ਹੈ। ਬੜੇ ਪਿਆਰੇ ਪਿਆਰੇ ਜੇ ਰੰਗ ਆਏ ਹੋਏ ਆ। ਫੁੱਲ ਕੁਆਂਟੀਟੀ ਦੇ ਵਿੱਚ ਤੁਹਾਡੇ ਕੋਲ ਸਟਾਕ ਆ, ਅੱਠ ਸੈੱਟ ਮੇਰੇ ਕੋਲ ਰੈਡੀ ਆ। ਠੀਕ ਆ ਜੀ। ਇਹਨਾਂ ਦੇ ਕਾਫੀ ਜ਼ਿਆਦਾ ਸਕਰੀਨਸ਼ਾਟ ਆਏ ਹੋਏ ਆ, ਤਿੰਨ ਚਾਰ ਦਿਨ ਪਹਿਲਾਂ ਹੀ ਲਾਂਚ ਹੋਈ ਆ, ਬਟ ਅਸੀਂ ਵੀਡੀਓ ਦੇ ਵਿੱਚ ਅੱਜ ਪਾ ਰਹੇ ਹਾਂ। ਜਿਹਨੂੰ ਆ ਰਹੀ ਹੈ ਸਮਝ, ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਠੀਕ ਆ ਜੀ, ਬਿਨਾਂ ਦੇਰੀ ਕਰੇ। ਇੰਨਾ ਕੁ ਪਿਆਰਾ ਸੂਟ ਆ ਤੇ ਦੇਖੋ ਜੀ, ਬ੍ਰਾਂਡ ਦਾ ਆ, ਰਾਮ ਟੈਕਸ ਬ੍ਰਾਂਡ ਆ, ਤਾਂ ਉਸ ਤੋਂ ਉੱਪਰ ਤਾਂ ਕਿਆ ਹੀ ਹੈ। ਇੱਕ ਨੰਬਰ ਦਾ ਫੈਬਰਿਕ ਹੁੰਦਾ ਆ ਤੇ ਹਾਈ ਕਲਾਸ ਦੇ ਪੀਸ ਆ। ਥੋੜੀ ਜੀ ਰੇਂਜ ਉੱਚੀ ਆ ਜਿਸ ਹਿਸਾਬ ਦਾ ਪੀਸ ਹੈ। ਦੇਖੋ ਜੀ ਆਪਣਾ ਸਭ ਤੋਂ ਪਹਿਲਾ ਪੀਸ। ਲਿਓ ਜੀ, ਹੁਣ ਤੁਹਾਨੂੰ ਸਭ ਤੋਂ ਪਹਿਲਾ ਪੀਸ ਦਿਖਾ ਰਹੇ ਹਾਂ ਪਿੰਕ ਸ਼ੇਡ ਦੇ ਉੱਪਰ। ਠੀਕ ਹੈ ਜੀ। ਕਲਰ ਇਹਨਾਂ ਨੇ ਜਿੰਨੇ ਵੀ ਬਣਾਏ ਆ ਨਾ, ਇੱਕ ਨੰਬਰ ਦੇ ਕਲਰ ਬਣਾਏ ਆ। ਰੇਟ ਵੀ ਪਹਿਲਾਂ ਹੀ ਦੱਸ ਰਹੀ ਹਾਂ ਜੀ, ਸੈਂਤੀ ਸੌ ਤਰਤਾਲੀ ਰੁਪਏ, ਸੈਂਤੀ ਸੌ ਤਰਤਾਲੀ ਰੁਪਏ। ਪਿੰਕ ਕਲਰ ਹੈ ਇੱਕ, ਇਹਦੇ ਵਿੱਚ ਬੜਾ ਪਿਆਰਾ ਪੀਚ ਕਲਰ ਹੈ। ਠੀਕ ਹੈ। ਸਟੇਟਸ ਦੇ ਉੱਪਰ ਆਪਾਂ ਸ਼ੋਅ ਕਰ ਦਾਂਗੇ ਜੀ, ਹਲੇ ਆਪਾਂ ਨੇ ਕੋਈ ਸਟੇਟਸ ਨਹੀਂ ਲਗਾਇਆ ਇਹਦਾ, ਕੋਈ ਕੁਝ ਨਹੀਂ ਲਗਾਇਆ। ਇਹ ਹੈ ਪਿੰਕ ਸ਼ੇਡ ਜਿਹੜਾ ਮੈਂ ਦਿਖਾਣ ਜਾ ਰਹੀ ਹਾਂ। ਦੇਖੋ ਕਲਰ, ਦੇਖੋ ਕਿੰਨੇ ਪਿਆਰੇ ਪਿਆਰੇ ਬਣਾਏ ਹੋਏ ਆ। ਠੀਕ ਹੈ ਜੀ। ਦੇਖੋ ਇਹ ਕੈਟਲੌਗ ਹੈ ਅੱਠ ਪੀਸਿਸ ਦੀ, ਅੱਠੋਂ ਦੇ ਅੱਠ ਇੱਕ ਨੰਬਰ ਦੇ। ਸੈਂਤੀ ਸੌ ਤਰਤਾਲੀ ਰੁਪਏ ਆਪਣੇ ਪੀਸ ਦਾ ਰੇਟ ਰਹੇਗਾ, ਤਿੰਨ ਸੱਤ ਚਾਰ ਤਿੰਨ। ਇੱਕ ਨੰਬਰ ਦੀ ਚੀਜ਼ ਦੇ ਰਹੇ ਹਾਂ, ਰਾਮ ਟੈਕਸ ਬ੍ਰਾਂਡ ਹੈ, ਹੈ ਨਾ, ਤੇ ਚੀਜ਼ ਤਾਂ ਤੁਹਾਨੂੰ ਵਧੀਆ ਮਿਲਣੀ ਹੈ ਜੀ। ਫਿਰ ਰੇਟ ਵੀ ਹੈਗਾ ਆ ਸੈਂਤੀ ਸੌ ਤਰਤਾਲੀ ਦਾ, ਚੀਜ਼ ਵੀ ਇੱਕ ਨੰਬਰ ਮਿਲਣੀ ਹੈ। ਡਿਜੀਟਲ ਦੇ ਵਿੱਚ ਪ੍ਰਿੰਟਿੰਗ ਹਾਈ ਕਲਾਸ, ਦੇਖੋ ਜੀ, ਬਹੁਤ ਹਾਈ ਕਲਾਸ ਫੈਬਰਿਕ, ਦਾਣੇਦਾਰ ਜੋਰਜੱਟ ਔਰਗੈਂਜਾ। ਠੀਕ ਹੈ। ਔਰਗੈਂਜਾ ਇਸ ਕਰਕੇ ਦਿੰਦੇ ਥੋੜੀ ਸਟਿਫਨੈਸ ਦੇਣ ਵਾਸਤੇ। ਇੱਥੇ ਤੁਹਾਨੂੰ ਸੀਕੁਐਂਸ ਦੀ ਪੱਟੀ, ਠੀਕ ਹੈ, ਦੋਨੋਂ ਸਾਈਡ ਲੇਸ। ਇੱਥੇ ਤੁਹਾਨੂੰ ਬਿਲਕੁਲ ਬਰੀਕੀ ਜਿਹਾ ਮਿਲੇਗਾ ਫਲਾਵਰ, ਇਹ ਮਿਲੇਗਾ ਘੇਰਾ, ਘੇਰੇ ਦੇ ਉੱਪਰ ਸੀਕੁਐਂਸ ਦਾ ਕੰਮ ਹੈ। ਬਹੁਤ ਪਿਆਰਾ ਜਿਹਾ ਤੁਹਾਨੂੰ ਔਰਗੈਂਜਾ ਦੀ ਹੈਂਗਿੰਗ ਲੇਸ ਦਿੱਤੀ ਆ। ਤਿੰਨ ਮੀਟਰ ਦੀ ਪਿਓਰ ਕਰੇਬ ਦੀ ਦਿੱਤੀ ਆ ਬਾਟਮ, ਚਾਹੇ ਬਣਾਓ ਸਲਵਾਰ, ਚਾਹੇ ਬਣਾਓ ਕਲੀ ਪਲਾਜ਼ੋ, ਚਾਹੇ ਬਣਾਓ ਤੁਸੀਂ ਆਪਣੀ ਪੈਂਟ, ਜੋ ਮਰਜ਼ੀ ਬਣਵਾਓ। ਠੀਕ ਹੈ ਜੀ। ਹੁਣ ਇਹ ਦੇਖੋ ਇਸ ਦਾ ਬੈਕ ਸਾਈਡ, ਇਹ ਰਹੇਗੀ ਇਹਦੀ back side, digital printing, printing ਹੀ ਇੰਨੀ ਕੁ ਪਿਆਰੀ। ਠੀਕ ਹੈ ਜੀ। ਨੰਬਰ ਰਹੇਗਾ ਇੱਕ, ਰੇਟ ਰਹੇਗਾ ਸੈਂਤੀ ਸੌ ਤਰਤਾਲੀ। ਹੁਣ ਰਹਿੰਦੀ ਆ ਕਸਰ ਦੁਪੱਟੇ ਦੀ। ਆ ਲਓ ਜੀ, ਚਾਰੋਂ ਪਾਸੇ ਲੇਸ, ਉੱਪਰ ਪ੍ਰਿੰਟਿੰਗ, ਵਿੱਚ ਥੋੜਾ ਪਲੇਨ ਡਿਜੀਟਲ ਤੇ ਵਿੱਚ ਸੀਕੁਐਂਸ ਦਾ ਵਰਕ, ਨਾਲ ਤੁਹਾਨੂੰ ਦਈ ਹੈ ਇਨਸਰਟਿੰਗ। ਬਹੁਤ ਗਜਬ ਜਿਹਾ ਪੀਸ ਬਣਾਇਆ। ਸੈਂਤੀ ਸੌ ਤਰਤਾਲੀ ਨੰਬਰ ਰਹੇਗਾ ਇੱਕ। ਬਿਨਾਂ ਦੇਰੀ ਕਰੇ ਬੁੱਕ ਕਰਾਣਾ ਹੈ ਆਪਣਾ ਪੀਸ, ਠੀਕ ਹੈ ਜੀ। ਹਲੋ, ਨੈਕਸਟ ਪੀਸ। ਦੁਪੱਟੇ ਖੋਲੀ ਜਾ ਬੇਟੇ ਫਟਾਫਟ। ਇਹ ਕਲਰ ਕਿਹੜਾ ਆ? ਨਾ ਤਾਂ ਇਹ ਪੀਚ ਹੈ ਜੀ, ਨਾ ਇਹ ਪਿੰਕ ਹੈ। ਭਾਵਨਾ, ਜਿੱਥੇ ਰੰਗ ਸੈੱਟ ਬੈਠੇਗਾ ਉੱਥੇ ਦਿਖਾਣਾ ਆ, ਠੀਕ ਹੈ ਜੀ। ਸੇਮ ਦਿਖ ਰਿਹਾ। ਆ ਲਓ ਜੀ, ਬਹੁਤ ਪਿਆਰਾ ਕਲਰ ਹੈ ਵੀ ਕਿਸੇ ਵੀ ਰੰਗ ਤੇ ਉੱਠਣ ਵਾਲਾ। ਇਹ ਦੇਖੋ, ਇੱਥੇ ਤੁਹਾਨੂੰ ਬਹੁਤ ਸੋਹਣਾ ਪੈਚ ਵਰਕ, ਉਹਦੇ ਉੱਪਰ ਸੀਕੁਐਂਸ, ਇੱਥੇ ਐਮਬਰਾਇਡਰੀ, ਟਾਈ ਪੱਟੀ ਤੇ ਐਮਬਰਾਇਡਰੀ ਮਿਲੇਗੀ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਘੇਰਾ, ਘੇਰੇ ਦੇ ਉੱਪਰ ਫਸਟ ਕਲਾਸ ਐਮਬਰਾਇਡਰੀ। ਆ ਦੇਖੋ, ਫਸਟ ਕਲਾਸ ਐਮਬਰਾਇਡਰੀ ਰਹੇਗੀ। ਇਹ ਮਿਲੇਗੀ ਤਿੰਨ ਮੀਟਰ ਦੀ ਬਾਟਮ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਦੋ, ਰੇਟ ਰਹੇਗਾ ਸੈਂਤੀ ਸੌ ਤਰਤਾਲੀ ਰੁਪਏ। ਇਹ ਮਿਲੇਗਾ ਇਹਦੇ ਦੁਪੱਟੇ ਦੀ ਗ੍ਰੇਸ। ਦੇਖੋ, ਇਹਦਾ ਦੁਪੱਟਾ ਇਸ ਸਟਾਈਲ ਦਾ ਬਣਾਇਆ। ਚੰਗੀ ਤਰ੍ਹਾਂ ਦੁਪੱਟਾ ਖੋਲ ਕੇ ਦਿਖਾਇਆ ਜਾਂਦਾ ਜੀ ਤੁਹਾਨੂੰ ਵੀ ਡਿਜ਼ਾਈਨ ਦਾ ਪੂਰਾ ਪ੍ਰੋਪਰ ਤੁਹਾਨੂੰ ਪਤਾ ਲੱਗੇ ਕਿ ਕਿਸ ਟਾਈਪ ਦੀ ਲੁੱਕ ਬਣ ਰਹੀ ਹੈ ਸੂਟ ਦੀ। Hanging lace with sequence work with embroidery and ਬੜਾ ਯੂਨੀਕ ਜਿਹਾ ਦੁਪੱਟਾ। ਨੰਬਰ ਰਹੇਗਾ ਦੋ, ਰੇਟ ਰਹੇਗਾ ਸੈਂਤੀ ਸੌ ਤਰਤਾਲੀ ਰੁਪਏ, ਠੀਕ ਹੈ ਜੀ। ਬਹੁਤ ਸਿੰਪਲ, ਸੋਬਰ ਤੇ ਅੱਛੇ ਸੂਟ, ਜੋ ਕਿ ਮੈਨੂੰ ਅੱਛਾ ਖੁਦ ਨੂੰ ਫੀਲ ਹੁੰਦਾ ਇਹਨਾਂ ਸੂਟਾਂ ਨੂੰ ਦਿਖਾ ਕੇ, ਉਹੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਨੈਕਸਟ ਪੀਸ, ਨੰਬਰ ਰਹੇਗਾ ਤਿੰਨ। ਦੇਖੋ, ਚੀਜ਼ ਹਾਈ ਕਲਾਸ ਚੀਜ਼ ਹੈ, ਜੋ ਹਾਈ ਕਲਾਸ ਚੋਇਸ ਹੁੰਦੀ ਹੈ ਨਾ, ਉਹ ਵਾਲੇ ਪੀਸ। ਕੋਈ ਚਟਕ ਮਟਕ ਨਹੀਂ, ਕੋਈ ਕੁਛ ਨਹੀਂ, ਸਿੰਪਲ ਐਂਡ ਸਮਾਰਟ ਪੀਸ। ਦੇਖੋ ਜੀ, ਨੰਬਰ ਰਹੇਗਾ ਤਿੰਨ। ਦੇਖੋ, ਡਿਜੀਟਲ ਪ੍ਰਿੰਟਿੰਗ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਪ੍ਰਿੰਟਿੰਗ ਦੀ। ਪ੍ਰਿੰਟਿੰਗ ਦੇਖੋ, ਤੁਹਾਨੂੰ ਕਿੰਨੀ ਪਿਆਰੀ ਡਿਜੀਟਲ ਦੀ ਮਿਲ ਰਹੀ ਹੈ, ਵਿੱਚ ਕਿੰਨਾ ਪਿਆਰਾ ਸਟਲ ਜਿਹਾ ਕਲਰ ਲਗਾਇਆ, ਕੋਈ ਚਟਕ ਨਹੀਂ ਹੈਗਾ, ਥੋੜਾ ਥੋੜਾ ਸੀਕੁਐਂਸ ਕੰਮ ਹੈ, ਬਿਲਕੁਲ ਪਾਣੀ ਦਾ, ਨਾ ਕੋਈ ਚੁੱਭਣਾ ਨਾ ਕੁਛ ਹੋਣਾ। ਇਹ ਦੇਖੋ, ਤੁਹਾਨੂੰ ਇੱਥੇ ਮਿਲੇਗਾ ਫਲਾਵਰ, ਦੋ ਲਾਈਨਾਂ ਤੁਹਾਨੂੰ ਮਿਲ ਰਹੀਆਂ ਇੱਥੇ। ਇਹਨਾਂ 'ਚ ਇੱਕ ਲਾਈਨ ਤੁਹਾਨੂੰ ਬਾਜੂ ਤੇ ਲਗਾਣੀ ਹੈ, ਜੇ ਤੁਹਾਡੀ ਲੈਂਥ ਘੱਟ ਹੈ ਤਾਂ ਓਕੇ ਆ, ਜਿੰਨਾ ਵੀ ਇਹਨੂੰ ਉੱਪਰ ਕਰੋ, ਹੇਠ ਕਰੋ, ਐਡਜਸਟੇਬਲ ਆ। ਪਿਓਰ ਕਰੇਬ ਦੀ ਬੜਾ ਪਿਆਰੇ ਰੰਗ ਦੀ ਤੁਹਾਨੂੰ ਮਿਲ ਰਹੀ ਹੈ ਇਹਦੀ ਬਾਟਮ। ਕਲਰ ਰਹੇਗਾ ਇਹ। ਪ੍ਰਿੰਟਿੰਗ ਦੇਖੋ ਕਿੰਨੀ ਉੱਭਰ ਉੱਭਰ ਕੇ ਆ ਰਹੀ ਹੈ ਸੂਟ ਦੇ ਉੱਪਰ, ਠੀਕ ਆ। ਨੰਬਰ ਰਹੇਗਾ ਤਿੰਨ, ਬੈਕ ਸਾਈਡ ਡਿਜੀਟਲ ਰਹੇਗਾ ਸੇਮ। ਇਹ ਮਿਲੇਗਾ ਦੁਪੱਟਾ, ਇਹਦੇ ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਮਿਲੇਗਾ ਇਸ ਸਟਾਈਲ ਦਾ। ਦੇਖੋ, ਵਿੱਚ ਪਲੇਨ, ਦੋਨੋਂ ਸਾਈਡ ਇਨਸਰਟਿੰਗ ਕਰਕੇ ਡਿਜੀਟਲ ਤੇ ਦੋਨੋਂ ਪਾਸੇ ਸੀਕੁਐਂਸ। ਨੰਬਰ ਰਹੇਗਾ ਤਿੰਨ, ਸੈਂਤੀ ਸੌ ਤਰਤਾਲੀ ਰੁਪਏ।
ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਹੋਰ ਦਿਖਾਵਾਂਗੇ ਡਿਜੀਟਲ ਪ੍ਰਿੰਟਿੰਗ ਦਾ। ਦੇਖੋ ਕਲਰ, ਕਲਰ ਹੀ ਇਹੋ ਜਿਹੇ ਵਧੀਆ ਵਧੀਆ ਬਣਾਏ ਆ ਨਾ। ਦੇਖੋ, ਅਲੱਗ ਸ਼ੇਡਾਂ ਬਣਾਈਆਂ ਜਿੱਥੋਂ ਅਸੀਂ ਹਟ ਕੇ ਕੁਝ ਪਾਣਾ ਆ, ਬਿਲਕੁਲ ਅਲੱਗ ਸ਼ੇਡ। ਇਹ ਤੁਹਾਨੂੰ ਪੈਨਲ ਤੇ ਮਿਲੇਗਾ, ਦੋਵੇਂ ਸਾਈਡ ਤੁਹਾਨੂੰ ਲੇਸ ਮਿਲ ਰਹੀ ਹੈ, ਠੀਕ ਹੈ ਜੀ। ਇਹ ਤੁਹਾਡਾ ਘੇਰਾ ਆ, ਤਿੰਨ ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ, ਬੜਾ ਹਾਈ ਕਲਾਸ ਜਿਹਾ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਨੰਬਰ ਰਹੇਗਾ ਚਾਰ, ਠੀਕ ਹੈ ਜੀ। ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਦੇਖੋ, ਰੂਹ ਖੁਸ਼ ਹੋ ਜਾਣੀ ਤੁਹਾਡੀ ਸੂਟ ਦੇਖ ਕੇ ਜਦ ਤੁਹਾਡੇ ਕੋਲ ਸੂਟ ਪਹੁੰਚਣੇ ਆ। ਜੇ ਕਿਸੇ ਨੂੰ ਤੁਸੀਂ ਆਪਣਾ ਅੱਛੇ ਵਿਆਹ ਫੰਕਸ਼ਨ ਤੇ ਕਿਸੇ ਨੂੰ ਵਧੀਆ ਚੀਜ਼ ਗਿਫਟ ਕਰਨੀ ਹੈ ਨਾ, ਤਾਂ ਤੁਹਾਡੇ ਵਾਸਤੇ ਬਹੁਤ ਸੋਹਣਾ ਆਪਸ਼ਨ ਹੈ। ਇੱਕ ਤਾਂ ਬਿਲਕੁਲ ਲੇਟੈਸਟ ਹੈ, ਬਿਲਕੁਲ ਮਾਰਕੀਟ ਦੇ ਵਿੱਚ ਹੁਣੇ ਉਤਰੀ ਆ। ਇੱਕ ਦੂਜਾ ਬਹੁਤ ਅੱਛੇ ਬ੍ਰਾਂਡ ਦਾ ਆ, ਜੋ ਵੀ ਪਾਏਗਾ, ਚਾਹੇ ਕੁੜੀ ਹੋਏ ਹੋਏ ਚਾਹੇ ਥੋੜੀ ਯੰਗ ਹੈ, ਚਾਹੇ ਥੋੜੀ ਜਿੱਦਾਂ ਦੀ ਵੀ ਏਜ ਹੈ ਉਹਨਾਂ ਦੀ, ਹਰ ਕਿਸੇ ਨੂੰ ਇਹ ਸੂਟ ਕਰਦੇ ਆ, ਹਨਾ ਵੀ ਉਹ ਸਟਿਚਿੰਗ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦੀ ਸਟਿਚਿੰਗ ਕਰਕੇ ਇਹਨਾਂ ਨੂੰ ਸਟਿਚ ਕਰਵਾ ਰਹੇ ਹੋ। ਦੇਖੋ, ਸੂਟ ਆਪਣੇ ਆਪ 'ਚ ਇੱਕ ਨੰਬਰ ਹੈ। ਪਿਓਰ ਸਰਦਾਰੀ ਸੂਟ ਦਿਖਾ ਰਹੀ ਹਾਂ ਤੁਹਾਨੂੰ, ਠੀਕ ਹੈ ਜੀ। ਪਿਓਰ ਸਰਦਾਰਨੀਆਂ ਦੇ ਸੂਟ। ਨੰਬਰ ਰਹੇਗਾ ਪੰਜ। ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਚੁੰਨੀਆਂ ਤੇ ਹਾਈ ਕਲਾਸ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹਨਾਂ ਵਾਸਤੇ ਤੁਹਾਨੂੰ ਬਹੁਤ ਪਿਆਰੇ ਪੀਸ ਦਿਖਾ ਰਹੇ ਹਾਂ। ਨੰਬਰ ਰਹੇਗਾ ਪੰਜ, ਰੇਟ ਰਹੇਗਾ ਸੈਂਤੀ ਸੌ ਤਰਤਾਲੀ ਰੁਪਏ। ਕਲਰ ਵੀ ਇਹੋ ਜਿਹੇ ਵਧੀਆ ਬਣਾਏ ਆ ਨਾ ਵੀ ਕੋਈ ਵੀ ਇਹਨਾਂ ਨੂੰ ਵੇਅਰ ਕਰੇ। ਦੇਖੋ, ਸਿਲਕ ਦੀਆਂ ਬੋਟਮਾਂ, ਠੀਕ ਹੈ। ਇੱਕ ਕਲਰ ਇਹ ਆਇਆ, ਕੰਚਈ ਜਿਹਾ ਕਲਰ ਆਇਆ, ਦੇਖੋ ਇਹ ਵੀ ਬਹੁਤ ਸੋਹਣਾ। ਦੁਪੱਟੇ ਖੋਲ ਬੇਟਾ ਸਾਰਿਆਂ ਦੇ। ਅੱਜ ਤੁਹਾਡੇ ਕੋਲ ਆਪਸ਼ਨ ਹੈਗਾ, ਮਤਲਬ ਤੁਸੀਂ ਖਰੀਦ ਸਕਦੇ ਹੋ। ਤਾਂ ਹੀ ਆਪਾਂ ਨੇ ਅੱਜ ਸ਼ਾਮ ਦੇ ਟਾਈਮ ਵੀਡੀਓ ਪਾ ਰਹੇ ਹਾਂ, ਤਾਂ ਜੋ ਜਿਹੜੇ ਸਾਡੇ ਬਾਹਰ ਦੇ ਕਸਟਮਰ ਹੈ ਉਹਨਾਂ ਤੇ ਰਹਿ ਜਾਂਦੇ ਆ ਸੂਟ, ਹਨਾ, ਨਹੀਂ ਮਿਲ ਪਾਉਂਦੇ। ਕੁਆਂਟੀਟੀ ਵੀ ਹੈਗੀ ਆ, ਚੀਜ਼ ਵੀ ਤੁਹਾਨੂੰ ਐਨ ਪੂਰੀ ਸ਼ੋਅ ਕਰ ਰਹੇ ਆ। ਨੰਬਰ ਰਹੇਗਾ ਛੇ। ਇਹ ਰਹੇਗੀ ਮਾਡਲ ਦੀ ਲੁੱਕ, ਠੀਕ ਹੈ ਜੀ। ਇਹ ਰਹੇਗਾ ਦੁਪੱਟਾ, ਦੇਖੋ ਜੀ, ਆਹ ਦੇਖੋ, ਇੱਕ ਹਾਈ ਕਲਾਸ ਪੀਸ ਬਣਿਆ ਵਾ। ਦੇਖੋ, ਰੀਝ ਜੀ ਲੱਗੀ ਪਈ ਹੈ ਸੂਟ ਨੂੰ। ਤੁਹਾਡੇ ਕੋਲ ਸੂਟ ਪਹੁੰਚਣਾ ਆ, ਤੁਹਾਡਾ ਅੰਦਰ ਤੋਂ ਮਨ ਖੁਸ਼ ਹੋ ਜਾਣਾ ਆ ਵੀ ਹਾਂ ਚੀਜ਼ ਹੈਗੀ ਆ। ਨੰਬਰ ਰਹੇਗਾ ਛੇ, ਠੀਕ ਹੈ ਜੀ। ਦੇਖੋ, ਇੱਕ ਹੋਰ ਪਿਆਰਾ ਜਿਹਾ ਕਲਰ ਤੁਹਾਨੂੰ ਦਿਖਾਵਾਂਗੇ। ਆ ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਦਿਖਾਏਂਗੇ। ਇਹ ਰਹੇਗੀ ਤੁਹਾਡੀ ਮਾਡਲ ਦੀ ਲੁੱਕ, ਦੇਖੋ, ਠੀਕ ਹੈ। ਇਹ ਰਹੇਗਾ ਦੁਪੱਟਾ, ਆ ਦੇਖੋ, ਇਹ ਰਹੇਗਾ ਘੇਰਾ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਸੱਤ, ਠੀਕ ਹੈ। ਇਹ ਮਿਲੇਗਾ ਤੁਹਾਨੂੰ ਦੁਪੱਟਾ। ਪਿੱਛੇ ਹੋ ਜਾ ਬੇਟੇ। ਆ ਦੇਖੋ, ਯੂਨੀਕ ਤੇ ਹਾਈ ਕਲਾਸ ਦੁਪੱਟਾ, ਨੰਬਰ ਰਹੇਗਾ ਸੱਤ। ਐਮਬਰਾਇਡਰੀ ਵੀ ਪੂਰੀ ਗੁੰਦਵੀਂ, ਰੰਗ ਵੀ ਬੜਾ ਪਿਆਰਾ। ਇਹ ਤੁਸੀਂ ਬਾਜੂ ਤੇ ਲਗਵਾ ਸਕਦੇ ਹੋ ਲੇਸ, ਠੀਕ ਆ। ਪਿਓਰ ਕਰੇਬ ਦੀਆਂ ਬੋਟਮਾਂ। ਤੁਹਾਡੇ ਘਰੇ ਫੰਕਸ਼ਨ ਹੈ ਨਾ, ਤੁਸੀਂ ਕਿਸੇ ਨੂੰ ਬਹੁਤ ਅੱਛੇ ਸੂਟ ਗਿਫਟ ਕਰਨੇ ਆ, ਪੂਰਾ ਸੈੱਟ ਬੁੱਕ ਕਰਵਾ ਸਕਦੇ ਆ, ਠੀਕ ਹੈ ਜੀ। ਪੂਰਾ ਸੈੱਟ ਤੁਸੀਂ ਪਰਚੇਸ ਕਰ ਸਕਦੇ ਆ ਪਰਸਨਲੀ ਮੈਸੇਜ ਛੱਡ ਕੇ। ਲਓ ਜੀ, ਨੈਕਸਟ ਦੇਖੋ ਆਪਣਾ ਆ ਪੀਸ, ਦੇਖੋ ਕਲਰ, ਤੋਬਾ ਤੋਬਾ ਕਰਦੇ ਸੂਟ ਹੈ ਜਮੀ। ਆ ਦੇਖੋ, ਇਹ ਤੁਹਾਡਾ ਪੈਨਲ ਦੇ ਵਿੱਚ ਇਹ ਡਿਜੀਟਲ ਪ੍ਰਿੰਟਿੰਗ, ਇਹ ਤੁਹਾਡੀ ਐਮਬਰਾਇਡਰੀ, ਐਮਬਰਾਇਡਰੀ ਤੇ ਫੋਕਸ ਕਰ ਦਿਆ ਕਰ ਭਾਵਨਾ ਅੱਛੀ ਤਰ੍ਹਾਂ, ਠੀਕ ਹੈ ਜੀ। ਇਹ ਘੇਰਾ, ਘੇਰੇ ਤੇ ਡਬਲ ਲੇਸਿੰਗ, ਨੰਬਰ ਰਹੇਗਾ ਅੱਠ। ਅੱਠ ਪੀਸਿਸ ਦੀ ਕੈਟਲੌਗ ਹੈ, ਦਿਖਾਏ ਤੁਹਾਨੂੰ ਅੱਠ ਪੀਸ, ਠੀਕ ਹੈ ਜੀ। ਆਪਣੇ ਕੋਲ ਸੈੱਟ ਵੀ ਸੱਤ ਅੱਠ ਹੈ ਅੱਜ। ਆ ਲਓ ਜੀ, ਇਹ ਤੁਹਾਨੂੰ ਮਿਲੇਗਾ ਇਹਦਾ ਸੇਮ ਸੂਟ, ਦੇਖੋ, ਠੀਕ ਆ। ਸੇਮ ਸੂਟ ਦਿਖਾਏਂਗੇ ਤੁਹਾਨੂੰ। ਆ ਲਓ ਸਾਰਿਆਂ ਦੇ, ਠੀਕ ਹੈ। ਲਓ ਜੀ, ਇਹਦੇ ਆਪਣੇ ਕੋਲ ਪਤਾ ਕਿੰਨੇ ਪੀਸ ਬਚੇ? ਤਿੰਨ, ਚਾਰ, ਪੰਜ, ਛੇ, ਸੱਤਵਾਂ ਤੁਹਾਨੂੰ ਦਿਖਾਇਆ, ਅੱਠਵਾਂ ਸਾਡੀ ਮੈਡਮ ਦਾ ਚਲਿਆ ਗਿਆ, ਜਿਹੜੀ ਮੈਡਮ ਨੇ ਸਾਨੂੰ ਸਕਰੀਨਸ਼ਾਟ ਭੇਜਿਆ ਸੀ ਵੀ ਇਹ ਵਾਲਾ ਸੂਟ ਚਾਹੀਦਾ। ਚੱਕੋ ਜੀ, ਠੀਕ ਹੈ। ਤੇ ਜਿਹੜਾ ਪਿੰਕ ਹੈ ਉਹਦੇ ਤੁਹਾਨੂੰ ਮਿਲ ਜਾਣਗੇ ਤਿੰਨ, ਤਿੰਨ, ਛੇ, ਛੇ ਮਿਲੂਗੇ ਪਿੰਕ ਦੇ, ਦੋ ਪਿੰਕ ਦੇ ਨਿਕਲ ਗਏ, ਠੀਕ ਹੈ ਜੀ। ਜਿਹੜਾ ਜਿਹੜਾ ਤੁਹਾਨੂੰ ਸਮਝ ਆ ਰਿਹਾ, ਫੁੱਲ ਕੁਆਂਟੀਟੀ ਦੇ ਵਿੱਚ ਫਿਲਹਾਲ ਹੈਗਾ ਆ, ਕਿਉਂਕਿ ਮੈਂ ਅੱਠ ਸੈੱਟ ਮੰਗਵਾਏ ਸੀ, ਠੀਕ ਹੈ ਜੀ। ਹੁਣ ਦਿਖਾਉਂਦੀ ਹਾਂ ਤੁਹਾਨੂੰ ਇੱਕ ਹੋਰ ਟੌਪ ਕਲਾਸ ਸੈੱਟ। ਲਓ ਜੀ, ਨੈਕਸਟ ਸੈੱਟ ਇਹ ਦਿਖਾਵਾਂਗੇ ਤੁਹਾਨੂੰ ਸਰਗਮ ਜਿਹੜੀ ਕੈਟਲੌਗ ਆਈ ਸੀ ਇਹਨਾਂ ਦੀ, ਠੀਕ ਆ। ਆ ਦੇਖੋ, ਇਹ ਵੀ ਪਾਰਟੀ ਵੇਅਰ ਬੇਸ ਦੇ ਉੱਪਰ ਆਈ ਸੀ। ਇਹਨਾਂ ਦੀ ਵੀ ਰੇਟ ਥੋੜੀ ਜੀ ਉੱਚੀ ਰੇਂਜ ਦੇ ਪੀਸ ਆਏ ਵੀ, ਤਿੰਨ ਚਾਰ ਛੇ ਅੱਠ। ਇਹਨਾਂ ਦੀ ਬਾਟਮ ਤੇ ਕੰਮ ਸੀ ਜੀ ਜ਼ਿਆਦਾ। ਦੁਪੱਟਾ ਖੋਲ ਬੇਟਾ। ਦੇਖੋ ਜੀ, ਟਿਸ਼ੂ ਸਿਲਕ ਦੇ ਸੂਟ ਸੀ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਸੀ। ਇਹ ਤੁਹਾਨੂੰ ਟਾਈ ਪੱਟੀ ਵਿੱਚ ਫਿਨਿਸ਼ਿੰਗ ਦਾ ਕੰਮ ਮਿਲ ਰਿਹਾ। ਇਹ ਬਾਟਮ ਮਿਲੇਗੀ ਪਿਓਰ ਕਰੇਬ ਦੀ, ਠੀਕ ਹੈ ਜੀ। ਇਹ ਤੁਹਾਡੇ ਘੇਰੇ ਦੀ ਫਿਨਿਸ਼ਿੰਗ, ਇਹ ਤੁਹਾਡਾ ਬਾਟਮ ਤੇ ਕੰਮ ਦੇਖੋ, ਬਹੁਤ ਫਸਟ ਕਲਾਸ ਜਿਹਾ ਬਾਟਮ ਤੇ ਕੰਮ ਮਿਲੇਗਾ। ਨੰਬਰ ਰਹੇਗਾ ਇਸ ਪੀਸ ਦਾ ਨੌਂ, ਠੀਕ ਹੈ ਜੀ। ਰੇਟ ਰਹੇਗਾ ਤਿੰਨ ਚਾਰ ਛੇ ਅੱਠ। ਉੱਚੀ ਰੇਂਜ ਦੇ ਪੀਸ ਆ ਜੀ ਇਹ, ਤਿੰਨ ਚਾਰ ਛੇ ਅੱਠ। ਦੇਖੋ ਜੀ ਚੁੰਨੀਆਂ, ਵੱਡੇ ਵੱਡੇ ਖੁੱਲੇ ਡੁੱਲੇ ਕੱਪੜੇ, ਪੂਰੇ ਸ਼ਾਹੀ ਸਰਦਾਰਨੀਆਂ ਦੇ ਸੂਟ। ਨੰਬਰ ਰਹੇਗਾ ਨੌਂ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ, ਆਪਣੀ ਨੂੰਹ ਨੂੰ ਗਿਫਟ ਕਰਨਾ, ਆਪਣੀ ਵਹੁਟੀ ਨੂੰ ਕਰਨਾ, ਜਿਹਨੂੰ ਵੀ ਕਰਨਾ ਤੁਸੀਂ, ਜਾਂ ਆਪਣੀ ਕੁੜੀ ਨੂੰ ਕਰਨਾ, ਜਾਂ ਤੁਸੀਂ ਆਪਣੇ ਵਾਸਤੇ ਪਰਚੇਸ ਕਰਨਾ ਪੂਰਾ ਪਾਰਟੀ। ਕਿਸੇ ਦੇ ਦੋ ਪੀਸ ਮਿਲੇਂਗੇ, ਕਿਸੇ ਦੇ ਚਾਰ, ਕਿਸੇ ਦੇ ਛੇ, ਠੀਕ ਹੈ ਜੀ। ਨੈਕਸਟ ਪੀਸ, ਇਹ ਵੀ ਸੈੱਟ ਅਸੀਂ ਰੀਸਟਾਕ ਕਰਵਾਇਆ। ਦੇਖੋ ਜੀ, ਇਹ ਤੁਹਾਨੂੰ ਇੱਥੇ ਟਾਈ ਪੱਟੀ ਤੇ ਬਹੁਤ ਸੋਹਣਾ ਜਿਹਾ ਕੰਮ ਮਿਲੇਗਾ। ਨੰਬਰ ਰਹੇਗਾ ਦਸ। ਦੇਖੋ, ਬਲੂ ਕਲਰ ਹੈ, ਬਹੁਤ ਫਸਟ ਕਲਾਸ ਬਲੂ ਵੀ ਨਹੀਂ ਹੈਗਾ, ਰਾਮਾ ਪੈਟਰੋਲ ਕਲਰ। ਦੇਖੋ ਜੀ, ਇਹ ਤੁਹਾਡੀ ਬਾਟਮ, ਬਾਟਮ ਤੇ ਕੰਮ ਦੇਖੋ, ਨੇੜੇ ਤੋਂ ਦਿਖਾਓ। ਰੀਜ ਲੱਗਿਆ ਪਿਆ ਦੁਪੱਟੇ ਤੇ, ਬਾਟਮ ਤੇ। ਕੰਮ ਤੇ ਹੀ ਇੰਨਾ ਫੋਕਸ ਹੈ ਨਾ, ਮਤਲਬ ਆਪਾਂ ਨੂੰ ਹਜ਼ਾਰ ਹਜ਼ਾਰ ਰੁਪਏ ਤਾਂ ਐਮਬਰਾਇਡਰੀ ਹੁੰਦੀ ਹੈ ਜੀ ਸਿੰਪਲ ਸਿੰਪਲ ਜੀਆਂ। ਫਿਰ ਤੁਹਾਨੂੰ ਬੇਸ ਵੀ ਮਿਲਿਆ ਟਿਸ਼ੂ ਸਿਲਕ ਦਾ, ਥੋੜੀ ਸ਼ਾਈਨ, ਥੋੜਾ ਸੌਫਟ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ, ਕਹਿੰਦਾ ਕੁਹਾਂਦਾ ਸੂਟ। ਨੰਬਰ ਰਹੇਗਾ ਦਸ। ਵੱਡੀ ਵੱਡੀ ਸਰਦਾਰਨੀਆਂ ਦੇ ਵਧੀਆ ਵਧੀਆ ਸੂਟ, ਠੀਕ ਹੈ ਜੀ। ਨੈਕਸਟ ਪੀਸ, ਇਹਨਾਂ ਦੇ ਕਿਸੇ ਦਾ ਦੋ ਪੀਸ, ਕਿਸੇ ਦੇ ਤਿੰਨ ਪੀਸ ਤੁਹਾਨੂੰ ਇਸ ਤਰ੍ਹਾਂ ਮਿਲੂਗੇ, ਠੀਕ ਹੈ ਜੀ। ਆ ਦੇਖੋ, ਇਹਦੇ ਤਿੰਨ ਮਿਲ ਗਏ ਤੁਹਾਨੂੰ, ਕਿਸੇ ਦਾ ਦੋ ਮਿਲੇਗਾ, ਕਿਸੇ ਦੇ ਤਿੰਨ ਮਿਲੇਂਗੇ, ਕਿਸੇ ਦੇ ਚਾਰ ਮਿਲੂਗੇ। ਨੈਕਸਟ ਪੀਸ, ਨੰਬਰ ਰਹੇਗਾ ਗਿਆਰਾਂ। ਬਾਟਮ ਤੇ ਕੰਮ ਦੇਖੋ ਜੀ, ਕੰਮ ਤੇ ਜ਼ਰੂਰ ਫੋਕਸ ਕਰਿਓ ਬਾਟਮ ਤੇ। ਰੁਕ ਜਾਓ ਜੀ, ਆ ਲਓ ਜੀ, ਇਹ ਤੁਹਾਨੂੰ ਟਾਈ ਪੱਟੀ ਵਿਦ ਐਮਬਰਾਇਡਰੀ ਵਿਦ ਬਹੁਤ ਫਿਨਿਸ਼ਿੰਗ ਪੈਚ ਬਟਨਸ ਦੇ ਨਾਲ। ਇਹ ਤੁਹਾਡੀ ਨੇੜੇ ਤੋਂ, ਇਹ ਤੁਹਾਡਾ ਬਾਟਮ ਦਾ ਕੰਮ ਦੇਖੋ, ਕਿੰਨਾ ਪਿਆਰਾ ਕੰਮ ਕਰਿਆ ਵਾ ਸਲਵਾਰ ਤੇ। ਸ਼ਾਹੀ ਜਾਂ ਪੰਜਾਬੀ ਸੂਟ ਸਲਵਾਰ ਸਟਿਚ ਕਰਵਾਓ, ਇੱਕ ਅੱਛੀ ਜੀ ਲੁੱਕ ਦਾ ਪੀਸ ਤੁਹਾਡਾ ਬਣ ਕੇ ਰੈਡੀ ਹੋਊਗਾ, ਠੀਕ ਆ ਜੀ। ਆ ਲਓ, ਨੰਬਰ ਰਹੇਗਾ ਗਿਆਰਾਂ, ਚੌਂਤੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਰਹੇਗਾ। ਨੈਕਸਟ ਪੀਸ ਆ ਲਓ ਜੀ। ਨੈਕਸਟ ਰਹੇਗਾ ਤੁਹਾਡਾ favourite colour rust colour. Rust colour ਦੀ ਵੀ ਹਾਈ ਡਿਮਾਂਡ ਆਈ ਹੈ ਜੀ, ਬਹੁਤ ਹਾਈ ਡਿਮਾਂਡ, ਠੀਕ ਹੈ ਜੀ। ਲਓ ਜੀ, ਇੱਕ ਹੋਰ ਤੁਹਾਨੂੰ ਬੜਾ ਸੋਹਣਾ ਡਿਜੀਟਲ ਪ੍ਰਿੰਟਿੰਗ ਦਹਾਂਗੇ ਇਹਦੀ। ਆ ਦੇਖੋ, ਦੇਖੋ ਕਿੰਨਾ ਪਿਆਰਾ ਪ੍ਰਿੰਟ, ਕਿੰਨਾ ਪਿਆਰਾ ਫੈਬਰਿਕ, ਟਿਸ਼ੂ ਸਿਲਕ ਦਾ ਸੂਟ, ਬਾਟਮ ਰਸਟ। ਇਹ ਰਹੇਗੀ ਸਾਡੀ ਮਾਡਲ ਦੀ ਲੁੱਕ, ਠੀਕ ਹੈ ਜੀ। ਪੂਰਾ ਫਸਟ ਕਲਾਸ ਸੂਟ। ਇਹ ਤੁਹਾਡਾ ਘੇਰਾ, ਇਹ ਰਹੇਗੀ ਤੁਹਾਡੀ ਸਲਵਾਰ। ਦੇਖੋ, ਫਸਟ ਕਲਾਸ ਸਲਵਾਰ ਦਾ ਕੱਪੜਾ। ਨੰਬਰ ਰਹੇਗਾ ਬਾਰਾਂ। ਇਹ ਮਿਲੇਗਾ ਤੁਹਾਡਾ ਇਸ ਪੀਸ ਦਾ ਦੁਪੱਟਾ। ਆ ਲਓ ਜੀ, ਦੇਖੋ ਦੁਪੱਟਾ ਵੀ ਗਜਬ। ਨੰਬਰ ਰਹੇਗਾ ਬਾਰਾਂ। ਨੈਕਸਟ ਪੀਸ, ਨੰਬਰ ਰਹੇਗਾ ਤੇਰਾਂ। ਆ ਲਓ ਜੀ, ਨੰਬਰ ਰਹੇਗਾ ਤੇਰਾਂ। ਦੇਖੋ ਪੀਸ ਹੈ ਨਾ, ਇਹ ਗਲੇ ਦੀ ਟਾਈ ਪੱਟੀ ਆ, ਇੱਥੇ ਤੁਹਾਨੂੰ ਬਟਨਸ ਲੱਗੇ ਹੋਏ ਆ ਬਹੁਤ ਸੋਹਣੇ ਜਿਹੇ। ਇਹ ਤੁਹਾਡਾ ਸੂਟ ਦਾ ਲੁੱਕ ਆ, ਠੀਕ ਹੈ ਜੀ। ਇਹ ਰਹੇਗਾ ਘੇਰਾ, ਠੀਕ ਹੈ। ਇਹ ਮਿਲੇਗੀ ਤੁਹਾਨੂੰ ਇਹਦੀ ਬਾਟਮ। ਦੇਖੋ, ਬਾਟਮ ਤੇ ਵਰਕ ਦੇਖੋ ਇਹਦਾ, ਬਹੁਤ ਸੋਹਣਾ ਵਰਕ ਆ। ਧਾਨੀ ਕਲਰ ਹੈ ਜੀ, ਇਹ ਧਾਨੀ ਜਿਹਾ ਕਲਰ। ਆਪਾਂ ਪਹਿਲਾਂ ਜੇ ਕੱਪੜਾ ਲਏ ਹੈ, ਫਿਰ ਆਪਾਂ ਸੂਟ ਰੈਡੀ ਕਰਾਵੇਂ, ਬਹੁਤ ਮਹਿੰਗੇ ਵੀ ਪੈਂਦੇ ਆ ਨਾ, ਉਹ ਚੀਜ਼ਾਂ ਬਣਦੀਆਂ ਜੋ ਆਪਾਂ ਚਾਹੁੰਦੇ ਆ ਨਾ। ਇਹ ਦੇਖੋ, ਪੂਰਾ ਆਪਾਂ ਨੂੰ ਚੀਜ਼ ਰੈਡੀ ਦਿਖ ਰਹੀ ਹੈ ਵੀ ਇਦਾਂ ਦੀ ਸਾਡੀ ਚੀਜ਼ ਰੈਡੀ ਹੋਣੀ ਹੈ। ਆਹ ਦੇਖੋ ਪੀਸ, ਚਾਰੋਂ ਪਾਸੇ ਲੇਸ ਵਿੱਚ ਪ੍ਰਿੰਟਿੰਗ, ਨੰਬਰ ਰਹੇਗਾ ਤੇਰਾਂ। ਨੈਕਸਟ ਪੀਸ, ਨੰਬਰ ਰਹੇਗਾ ਚੌਦਾਂ। ਤਿੰਨ ਚਾਰ ਛੇ ਅੱਠ ਇਸ ਪੀਸ ਦਾ ਰੇਟ ਰਹੇਗਾ। ਦੇਖੋ ਜੀ, ਇੱਥੇ ਟਾਈ ਪੱਟੀ ਬਹੁਤ ਸੋਹਣੀ, ਔਰੇਂਜ ਸ਼ੇਡ ਹੈ, ਬਹੁਤ ਪਿਆਰਾ ਔਰੇਂਜ ਸ਼ੇਡ। ਇਹ ਤੁਹਾਨੂੰ ਬਾਟਮ ਤੇ ਕੰਮ ਮਿਲ ਰਿਹਾ, ਰੇਟ ਤੁਹਾਨੂੰ ਬਹੁਤ ਪਿਆਰਾ ਮਿਲ ਰਿਹਾ ਚੀਜ਼ ਦੇ ਅਕੋਰਡਿੰਗ। ਠੀਕ ਆ ਜੀ, ਚੌਂਤੀ ਸੌ ਅਠਾਹਠ ਰੁਪਏ 'ਚ। ਜੇ ਤੁਸੀਂ ਆਪਣੇ ਵਿਆਹ 'ਚ ਕੋਈ ਹੈਗੀ ਆ ਕੁੜੀਆਂ ਨੂੰ ਗਿਫਟ ਕਰਨਾ, ਤੁਸੀਂ ਕੁਛ ਕਰਨਾ, ਖੁਸ਼ ਹੋ ਕੇ ਅਗਲਿਆਂ ਨੇ ਸੂਟ ਲੈਣਾ ਵੀ ਹਾਂ ਵਧੀਆ ਬ੍ਰਾਂਡ ਦਾ ਇੱਕ ਨੰਬਰ ਦਾ ਆਪਾਂ ਨੂੰ ਸੂਟ ਦੇ ਆ। ਦੇਖੋ ਇਹਨਾਂ ਦੀ ਤਾਂ ਚੁੰਨੀਆਂ ਚਾਨੀਆਂ, ਕੱਪੜਾ ਖੋਲ ਕੇ ਹੀ ਮਜ਼ਾ ਆ ਜਾਂਦਾ ਆ। ਨੰਬਰ ਰਹੇਗਾ ਚੌਦਾਂ। ਇੱਕ ਲਾਸਟ ਪੀਸ, ਇੱਕ ਪਿਆਰਾ ਜਿਹਾ ਕਲਰ ਤੁਹਾਨੂੰ ਹੋਰ ਦਿਖਾਉਂਦੇ ਆ। ਦੇਖਿਓ ਸਲਵਾਰ ਤੇ ਕੰਮ ਦੇਖੋ, ਦਿਖਾਈ ਭਾਵਨਾ ਨਹੀਂ, ਕਿੰਨਾ ਪਿਆਰਾ ਕੰਮ ਕਰਿਆ ਵਾ, ਦੇਖਿਆ, ਦੇਖੋ। ਹੂੰ ਨਾ ਦੇਖੋ, ਸੂਟ ਤਾਂ ਹੈ ਸਿੰਪਲ ਸੋਬਰ ਜਿਹਾ, ਠੀਕ ਹੈ। ਦੇਖੋ ਜਿੱਦਾਂ ਸਿੰਪਲ ਸੋਬਰ ਜਿਹਾ ਹੈ ਸੂਟ, ਪੱਲੇ ਤੇ ਹੈ, ਸਿਰਫ ਗਲੇ ਤੇ ਹੈ, ਪੌਂਚਿਆਂ ਤੇ ਵਰਕ ਕਰਿਆ ਵਾ ਐਨ ਸੋਹਣਾ, ਡਿਜੀਟਲ ਦੇ ਵਿੱਚ ਚੁੰਨੀ ਆ, ਮਤਲਬ ਆਪਣੇ ਆਪ 'ਚ ਹੀ ਸੂਟ ਇੰਨਾ ਪਿਆਰਾ ਆ। ਤੇ ਜਿਹੜਾ ਇਹਦਾ ਬੇਸ ਹੈ ਟਿਸ਼ੂ ਸਿਲਕ ਹੈ, ਮਤਲਬ ਸੂਟ ਪਾਏ ਦਾ ਪਤਾ ਲੱਗਦਾ ਆ, ਇੰਨਾ ਕੁ ਜ਼ਿਆਦਾ ਸੁਪੀਰੀਅਰ ਇਹਦਾ ਫੈਬਰਿਕ ਹੈ। ਨੰਬਰ ਰਹੇਗਾ ਪੰਦਰਾਂ। ਇੱਕ ਸੈੱਟ ਹੋਰ ਦਿਖਾਵਾਂਗੀ ਬਹੁਤ ਪਿਆਰਾ ਜਿਹਾ, ਤਿੰਨ ਸੈੱਟ ਦਿਖਾਣੇ ਆ ਅੱਜ। ਲੋ ਜੀ, ਹੁਣ ਇੱਕ ਸੈੱਟ ਹੋਰ ਆ ਗਿਆ। ਅੱਜ ਸਾਰੇ ਸੈੱਟ ਤੁਹਾਨੂੰ ਮਹਿੰਗੇ ਮਹਿੰਗੇ ਹੀ ਦੇ ਰਹੇ ਆ ਜੀ, ਵਧੀਆ ਵਧੀਆ। ਜਿਸ ਤਰ੍ਹਾਂ ਆਪਾਂ ਨੂੰ ਆਰਡਰ ਕਰ ਰਹੀ ਸੀ ਮੈਡਮਾਂ ਕਿ ਥੋੜੇ ਜਿਹੇ ਅੱਛੇ ਸੂਟ ਲੈ ਕੇ ਆਓ, ਉੱਚੀ ਰੇਂਜ ਦੇ ਪੀਸ ਲੈ ਕੇ ਆਓ, ਜਿੱਦਾਂ ਛੱਤੀ ਸੌ, ਸੈਂਤੀ ਸੌ, ਅਠੱਤੀ ਸੌ, ਚਾਰ ਹਜ਼ਾਰ ਤੱਕ ਦਾ ਵੀ ਹੋਏ। ਚਾਰ ਹਜ਼ਾਰ ਤੱਕ ਦਾ ਤਾਂ ਕੋਈ ਨਹੀਂ ਲੈ ਕੇ ਆਏ, ਉਸ ਤੋਂ ਘੱਟ ਹੀ ਲੈ ਕੇ ਆਏ ਆ। ਤੇ ਰੇਂਜ ਰਹੇਗੀ ਇਸ ਪੀਸ ਦੀ ਕਿੰਨੀ ਆ? ਪੈਂਤੀ ਸੌ ਤਰਤਾਲੀ। ਲੋ ਜੀ, ਹੁਣ ਨੇੜੇ ਤੋਂ ਦਿਖਾਓ।
हजार नौ उनहत्तर रुपये प्राप्त हुई H D F C bank smart hub व्यापार पे।
ਸੂਟਾਂ ਦਾ ਰੇਟ ਰਹੇਗਾ ਜੀ ਪੈਂਤੀ ਸੌ ਤਰਾਨਵੇਂ, ਠੀਕ ਹੈ, ਛੱਤੀ ਸੌ ਦਾ ਹੀ suit ਹੋ ਗਿਆ। ਦੇਖੋ ਹੁਣ ਸਾਰੇ ਪੀਸ ਇੱਕ ਨੰਬਰ ਦੇ ਪੀਸ ਆਏ ਆ। ਇਹ ਵੀ ਨਵੀਂ ਕੈਟਲੌਗ ਆਈ ਹੈ ਜੀ ਰਾਮ ਟੈਕਸ ਦੀ, ਬਹੁਤ ਅੱਛੇ ਹੁਣ ਪਾਰਟੀ ਵੇਅਰ ਬੇਸ ਦੇ ਅਕੋਰਡਿੰਗ ਆਏ ਆ, ਠੀਕ ਹੈ। ਕਲਰ ਇਹਦੇ ਸਾਰੇ ਆਪਸ਼ਨ ਬਹੁਤ ਸੋਹਣੇ ਆ। ਨੰਬਰ ਰਹੇਗਾ ਸੋਲਾਂ। ਆ ਲਓ ਜੀ, ਨੰਬਰ ਰਹੇਗਾ ਇਸ ਪੀਸ ਦਾ ਸੋਲਾਂ। ਦੇਖੋ ਪੀਸ, ਗ੍ਰੀਨ ਕਲਰ ਸੂਟ ਆ, ਇਹਦੇ ਨਾਲ ਦਾ ਤਾਂ ਅਸੀਂ ਸਟਿਚ ਵੀ ਕਰਵਾਇਆ ਹੋਇਆ ਇਹਦੇ ਨਾਲ ਦਾ। ਆ ਦੇਖੋ, ਇਹ ਘੇਰਾ ਆ ਬਹੁਤ ਸੋਹਣਾ, ਇਹ ਮਾਡਲ ਦੀ ਲੁੱਕ ਆ, ਨੇੜੇ ਤੋਂ ਦਿਖਾਓ।
ਠੀਕ ਹੈ ਜੀ, ਗ੍ਰੀਨ ਕਲਰ ਹੈ, ਬਹੁਤ ਪਿਆਰਾ ਇਹ ਮਾਡਲ ਦੀ ਲੁੱਕ ਹੈ। ਦੇਖੋ, ਮਤਲਬ ਕਿਹੋ ਜਿਹਾ ਹੀ ਕਲਰ ਕੰਪਲੈਕਸ਼ਨ ਹੋਏ, ਬਹੁਤ ਸੋਹਣਾ ਉੱਠਦਾ ਇਹ ਇਹ ਕਲਰ। ਇਹ ਨਾ ਕਾਹੀ ਜਿਹਾ ਕਲਰ ਹੈ, ਜਿੱਦਾਂ ਨਾ ਨਾ ਤਾਂ ਇਹਨੂੰ ਬੋਟਲ ਗ੍ਰੀਨ ਕਹਿ ਸਕਦੇ, ਅਲੱਗ ਜਿਹਾ ਹੀ ਗ੍ਰੀਨ ਕਲਰ ਹੈ। ਤਿੰਨ ਮੀਟਰ ਦੀ ਇਹਦੀ ਬਾਟਮ ਹੈ। ਬਹੁਤ ਸੋਹਣਾ ਬਾਕਸਸ ਬਣਾ ਕੇ ਉਹਦੇ ਉੱਪਰ ਕੰਮ, ਇਹ ਪੂਰਾ ਭਰਿਆ ਹੋਇਆ ਕੰਮ, ਠੀਕ ਹੈ ਜੀ। ਨੰਬਰ ਰਹੇਗਾ ਸੋਲਾਂ, ਰੇਟ ਰਹੇਗਾ ਪੈਂਤੀ ਸੌ ਤਰਾਨਵੇਂ ਰੁਪਏ। ਚੁੰਨੀ ਦੇਖੋ ਜੀ, ਚੁੰਨੀ ਕਿੰਨੀ ਸੋਹਣੀ ਹੈ। ਫੜੀ ਮੋਨਾ, ਚੁੰਨੀ ਬਹੁਤ ਸੋਹਣੀ ਹੈ ਇਹਦੀ। ਚਾਰੋਂ ਪਾਸੇ ਲੇਸ ਵਿੱਚ ਡਿਜੀਟਲ ਫਲਾਵਰ, ਉਹਨੂੰ ਕਰਿਆ ਐਮਬਰਾਇਡਰੀ ਦੇ ਨਾਲ, ਪਿੱਛੇ ਥੋੜਾ ਜਿਹਾ ਉਹਨੂੰ ਕਰਿਆ ਐਮਬਰਾਇਡਰੀ ਦੇ ਨਾਲ, ਬਹੁਤ ਸੋਹਣਾ ਜਿਹਾ ਡਿਜ਼ਾਈਨ, ਇੱਕ ਨੰਬਰ ਦਾ ਹਾਈ ਕਲਾਸ ਪੀਸ ਬਣਿਆ। ਨੀਚੇ ਤੁਸੀਂ ਕਲੀ ਪਲਾਜ਼ੋ ਬਣਵਾਓ ਜਾਂ ਸਕਰਟ ਸੂਟ ਬਣਵਾਓ, ਬਹੁਤ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਏਗਾ। ਨੰਬਰ ਰਹੇਗਾ ਸੋਲਾਂ, ਕਲਰ ਰਹੇਗਾ ਇਸ ਪੀਸ ਦਾ ਗ੍ਰੀਨ। ਆਹ ਦੇਖੋ, ਇੱਕ ਸੂਟ ਇਹ ਮੈਡਮ ਦਾ ਰੈਡੀ ਹੋਇਆ। ਦੇਖੋ, ਇਹ ਸੂਟ ਵੀ ਬਹੁਤ ਪਿਆਰਾ ਗ੍ਰੀਨ ਕਲਰ ਹੈ। ਜਿਨ੍ਹਾਂ ਨੇ ਲੈਂਥ ਛੋਟੀ ਕਰਨੀ ਹੈ ਨਾ, ਦੇਖੋ ਲੈਂਥ ਛੋਟੀ ਦਾ ਵੀ ਐਨ ਵਧੀਆ ਤਰੀਕਾ ਅਸੀਂ ਰੈਡੀ ਕਰਿਆ। ਘੇਰੇ ਤੇ ਉਹ ਵੀ ਕਰੀਏ, ਇਹ ਵੀ ਆਇਆ, ਵਰਕ ਵੀ ਆਇਆ, ਉੱਪਰ ਗਲਾ, ਬਾਜੂ ਇਸ ਤਰ੍ਹਾਂ ਦੀ ਪਾਈਪਿੰਗ ਦੇ ਨਾਲ ਫਿਨਿਸ਼ ਕਰੀਏ। ਇਹ ਸੂਟ ਅਸੀਂ ਮੈਡਮ ਦਾ ਰੈਡੀ ਕੀਤਾ ਹੈ। ਇੱਕ ਸੂਟ ਇਹਦੇ ਨਾਲ ਦਾ ਇਹ ਰੈਡੀ ਹੋਇਆ ਵਾ, ਇਹ ਆਪਣਾ ਹੀ ਪੀਸ ਆ ਜੀ। ਦੇਖੋ, ਇੱਥੇ ਗਲੇ ਤੇ ਅਸੀਂ ਇਦਾਂ ਬਟਨ ਲਗਾਏ ਆ, ਠੀਕ ਆ। ਇਹ ਇੱਥੇ ਬਾਜੂ ਦੇ ਵਿੱਚ ਕਰਿਆ ਆ ਤੇ ਚਾਕਾਂ ਤੇ ਵੀ ਤੁਹਾਨੂੰ ਇਸ ਤਰ੍ਹਾਂ ਪੋਟਲਿਸ ਲਗਵਾਈ ਹੈ ਤੁਸੀਂ ਆਪਣੇ। ਇਹਦੀ ਲੰਬਾਈ ਫੁੱਲ ਆ। ਹੁਣ ਦੇਖੋ, ਇਹਦੀ ਪੰਤਾਲੀ ਇੰਚ ਲੰਬਾਈ ਹੈ, ਹਰ ਤਰ੍ਹਾਂ ਤੋਂ ਐਡਜਸਟ ਹੋਣ ਵਾਲਾ ਸੂਟ ਆ ਇਹ ਵਾਲਾ, ਠੀਕ ਹੈ। ਨੈਕਸਟ ਪੀਸ, ਨੈਕਸਟ ਪੀਸ ਇਹ ਰਹੇਗਾ ਨੇਵੀ ਬਲੂ ਕਲਰ। ਦੇਖੋ, ਇਹ ਨੇਵੀ ਬਲੂ ਕਲਰ ਹੈ, ਬੈਕ ਤੇ ਤੁਹਾਨੂੰ ਇਸੇ ਤਰ੍ਹਾਂ ਪ੍ਰਿੰਟ ਮਿਲੇਗਾ, ਠੀਕ ਆ। ਇਸੇ ਤਰ੍ਹਾਂ ਹੈਵੀ ਮਿਲੇਗਾ ਦੁਪੱਟਾ। ਨੰਬਰ ਰਹੇਗਾ ਸਤਾਰਾਂ, ਠੀਕ ਹੈ ਜੀ, ਪੈਂਤੀ ਸੌ ਤਰਾਨਵੇਂ ਰੁਪਏ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ ਜਿਹੜਾ ਆ ਰਿਹਾ ਸਮਝ। ਨੈਕਸਟ ਪੀਸ, ਜਿਹੜਾ ਅੱਜ ਤੁਹਾਨੂੰ ਸੈੱਟ ਦਿਖਾ ਰਹੇ ਹਾਂ, ਕੁਆਂਟੀਟੀ ਦੇ ਵਿੱਚ ਸਾਡੇ ਕੋਲ ਹੈਗੇ ਆ, ਤਾਂ ਹੀ ਤੁਹਾਨੂੰ ਸ਼ੋਅ ਕੀਤਾ ਆ, ਕਿਉਂਕਿ ਇੱਕ ਦੋ ਸੈੱਟ ਲਿਆ ਕੇ ਵੀਡੀਓ ਪਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ, ਕਿਉਂਕਿ ਕਸਟਮਰ ਫਿਰ ਗੁੱਸੇ ਹੀ ਹੁੰਦੇ ਆ ਸੋਲਡ ਆਊਟ ਬੋਲ ਕੇ। ਬਟ ਇਹ ਵੀ ਕਿੰਨੀ ਕੁ ਜ਼ਿਆਦਾ ਛੇਤੀ ਸਾਡੇ ਸੇਲ ਹੁੰਦੇ ਆ, ਕੁਛ ਨਹੀਂ ਪਤਾ। ਇਸ ਕਰਕੇ ਜਦ ਵੀ ਤੁਹਾਨੂੰ ਸੂਟ ਸਮਝ ਆ ਰਹੀ ਹੈ, ਫਟਾਫਟ ਬੁੱਕ ਕਰਾ ਲੈਣਾ ਹੈ ਆਪਣਾ ਪੀਸ। ਹਾਈ ਕਲਾਸ ਪੀਸ ਦਿਖਾਏ ਆ ਤੁਹਾਨੂੰ ਅੱਜ ਬਿਲਕੁਲ ਰਿਚ ਲੁੱਕ ਦੇ। ਨੰਬਰ ਰਹੇਗਾ ਉੱਨੀ, ਠੀਕ ਹੈ ਜੀ। ਇਹਦਾ ਦੁਪੱਟਾ ਖੋਲ ਬੁਗੇ, ਆ ਜਾ ਆ ਜਾ ਫਟਾਫਟ, ਬਲੈਕ ਦਾ ਦੁਪੱਟਾ ਖੋਲ ਜਲਦੀ। ਦੇਖੋ ਜੀ ਬਲੈਕ ਦੁਪੱਟਾ, ਆ ਦੇਖੋ ਦੁਪੱਟਾ ਹੈ ਨਾ, ਰੀਝ ਲੱਗੀ ਪਈ ਹੈ ਚੁੰਨੀ ਨੂੰ, ਬਹੁਤ ਪਿਆਰਾ ਦੁਪੱਟਾ ਆ। ਨੰਬਰ ਰਹੇਗਾ ਇਸ ਪੀਸ ਦਾ ਉੱਨੀ। ਲਾਸਟ ਪੀਸ ਆਪਣੀ ਵੀਡੀਓ ਦਾ, ਪਿਆਰਾ ਜਿਹਾ ਕਲਰ ਆ ਲਓ ਜੀ, ਨੰਬਰ ਰਹੇਗਾ ਵੀਹ, ਠੀਕ ਹੈ ਜੀ, ਨੰਬਰ ਰਹੇਗਾ ਵੀਹ। ਆ ਦੇਖੋ, ਇਹ ਪੀਸ ਹੈ, ਇਹ ਦੁਪੱਟਾ ਹੈ। ਜਿਹੜਾ ਸੂਟ ਆ ਰਿਹਾ ਸਮਝ, ਫਟਾਫਟ ਸਕਰੀਨਸ਼ਾਟ ਲੈਣਾ ਆ, ਬੁਕਿੰਗ ਕਰਾਣੀ ਹੈ, ਕਿਉਂਕਿ ਅੱਜ ਸੂਟ ਥੋੜੀ ਉੱਚੀ ਰੇਂਜ ਦੇ ਆ, ਜਿਨ੍ਹਾਂ ਨੂੰ ਖਾਸ ਡਿਮਾਂਡ ਸੀ ਉਸ ਹਿਸਾਬ ਦੇ ਸੈੱਟ ਹੈ। ਫਟਾਫਟ ਬੁਕਿੰਗ ਕਰਾ ਲੈਣੀ ਹੈ ਆਪਣੇ ਪੀਸ ਦੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਊਥ ਕਾਟਨ ਦੇ ਸੂਟ। ਆਹ ਦੇਖੋ ਜੀ, ਇਹ ਆਪਣੀ ਪਿੰਕੀ ਆ ਗਈ ਹੈ, ਸਾਊਥ ਕਾਟਨ ਦਾ ਫੁੱਲ ਸਟਾਕ ਆ ਗਿਆ, ਸਾਰੇ ਕਲਰ ਆ ਗਏ ਹੈ ਜੀ, ਐਨ ਵਧੀਆ। ਦੂਰ ਤੋਂ ਦਿਖਾ ਭਾਵਨਾ, ਇਹ ਤੁਹਾਡਾ ਹਜ਼ਾਰ ਪੀਸ ਆ ਗਿਆ ਜੀ, ਠੀਕ ਆ। ਅੱਜ ਆਪਾਂ ਕੱਲ ਨੂੰ ਇਹਨਾਂ ਦੀ ਵੀਡੀਓ ਬਣਾਵਾਂਗੇ। ਆਜੋ ਜੀ ਇੱਧਰ, ਬਸ ਭਾਵਨਾ ਉਹਨੂੰ ਕੋਈ, ਠੀਕ ਹੈ ਜੀ। ਇਹ ਵਾਲੇ ਸੀ ਸਾਊਥ ਕਾਟਨ ਦੇ ਸੂਟ ਜੋ ਭਾਵਨਾ ਨੇ ਦਿਖਾਏ ਹੈ। ਕੱਲ ਨੂੰ ਆਪਾਂ ਇਹਨਾਂ ਦੀ ਵੀਡੀਓ ਪਾ ਰਹੇ ਹਾਂ। ਕੱਲ ਨੂੰ ਕਿਸ ਟਾਈਮ ਪਾਵਾਂਗੇ? ਕੱਲ ਨੂੰ ਸਵੇਰ ਜਲਦੀ ਪਾਵਾਂਗੇ, ਤਾਂ ਹੀ ਅੱਜ ਆਪਾਂ ਨੇ ਇਸ ਟਾਈਮ ਪਾਈ ਹੈ Sweety Collection ਤੇ ਰਾਮ ਟੈਕਸ ਦੀ। ਕੱਲ ਨੂੰ ਮੇਰੇ ਖਿਆਲ ਚ ਨੌ ਸਾਢੇ ਨੌ ਵਜੇ ਆਪਣੀ ਸਾਊਥ ਕਾਟਨ ਦੀ ਵੀਡੀਓ ਆਊਗੀ ਸਵੀਟੀ ਬੁਟੀਕ ਤੇ। ਜਿਹੜਾ ਇਹ Sweety Collection ਚੈਨਲ ਹੈ ਨਾ, ਇਹ ਰਾਮ ਟੈਕਸ ਦਾ ਆ। ਸਵੀਟੀ ਬੁਟੀਕ ਤੇ ਆਪਾਂ ਹਰ ਬ੍ਰਾਂਡ ਦਾ ਕੱਪੜਾ ਪਾਉਂਦੇ ਆ। ਤੇ ਕੱਲ ਨੂੰ ਸਵੇਰੇ ਨੌ ਸਾਢੇ ਨੌ ਵਜੇ ਵੀਡੀਓ ਆ ਜੂਗੀ। ਬੁਕਿੰਗ ਵਾਲੇ ਬੰਦੇ ਹੋਏਗੇ ਰੈਡੀ ਤਿੰਨ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਦੀ ਬੁਕਿੰਗ ਹੁੰਦੀ।